ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਹਾਂ ਵੀਰ ਹਰਵੇਲ ਸਿੰਘ ਦੇ ਫਾਰਮ ਤੇ। ਸੋ ਅੱਜ ਦੋਸਤੋ ਇਸ ਕਵਰੇਜ ਵਿੱਚ ਤੁਹਾਨੂੰ ਇੱਕ ਮੱਝ ਦਿਖਾਉਣੀ ਹੈ, ਬੂਰੀ ਮੱਝ ਦੋਸਤੋ ਹੋਊਗੀ, ਠੀਕ ਆ। ਤਾਜੀ ਸੂਈ ਸਵਾਈ ਹੈ, ਪੂਰੀ ਮਿਲਕਿੰਗ ਜਿਹੜੀ ਆ ਦੋਸਤੋ ਇੱਕ ਟਾਈਮ ਦੀ ਆਪਾਂ ਤੁਹਾਨੂੰ ਮਾਰਨਿੰਗ ਹੁਣ ਇਸੇ ਵੀਡੀਓ ਦੇ ਵਿੱਚ ਕਰਕੇ ਦਿਖਾ ਦੇਣੀ ਆ। ਅੱਜ 3 ਜਨਵਰੀ ਨੂੰ ਦੋਸਤੋ ਆਪਾਂ ਇਹ ਕਵਰੇਜ ਕਰਦੇ ਆ। ਟਾਈਮ ਕੋਈ ਦੋਸਤੋ ਮਾਰਨਿੰਗ ਦੇ 8 ਵਜੇ ਦਾ ਸਮਾਂ। ਸੋ ਬਾਕੀ ਜਿਹੜੇ ਵੀਰ ਨੂੰ ਇਹ ਮੱਝ ਪਸੰਦ ਆਊਗੀ ਦੋਸਤੋ, 2 ਟਾਈਮ ਚੋਲੋ, 4 ਟਾਈਮ ਚੋਲੋ, ਉਹ ਤੁਹਾਡੀ ਰਿਸਪੌਂਸਿਬਿਲਟੀ ਆ, ਤੁਹਾਡਾ ਹੱਕ ਆ, ਤਸੱਲੀ ਜ਼ਰੂਰ ਕਰ ਲਿਆ ਕਰੋ, ਠੀਕ ਆ। ਸੋ ਬਾਕੀ ਇੱਕ ਟਾਈਮ ਦੀ ਆਪਾਂ ਚਵਾਈ ਜਿਹੜੀ ਹੈਗੀ ਦੋਸਤੋ ਲਾਈਵ ਰਿਕਾਰਡਿੰਗ ਦੇ ਵਿੱਚ ਤੁਹਾਨੂੰ ਮਿਲਕਿੰਗ ਜਿਹੜੀ ਕਰਵਾ ਕੇ ਦਿਖਾ ਦਾਂਗੇ। ਤੇ ਜਿਹੜੇ ਵੀਰ ਨੇ ਕਿਸੇ ਨੇ ਆਨਲਾਈਨ ਸੌਦਾ ਕਰਨਾ ਤਾਂ ਵੀ ਤੁਸੀਂ ਜਿਹੜਾ ਦੋਸਤੋ ਘਰ ਬੈਠੇ ਵੀ ਸੌਦਾ ਕਰ ਸਕਦੇ ਜੇ। ਆਓ ਲੈਂਦੇ ਆ ਪੂਰੀ ਜਾਣਕਾਰੀ ਵੀਰ ਹਰਵੇਲ ਸਿੰਘ ਤੋਂ, ਪੁੱਛ ਲੈਂਦੇ ਆ ਕੀ ਡਿਟੇਲ, ਕੀ ਇਨਫੋਰਮੇਸ਼ਨ ਆ ਅੱਜ ਇਸ ਮੱਝ ਦੀ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰ ਜੀ?
ਠੀਕ ਠਾਕ ਵੀਰ, ਠੀਕ ਠਾਕ, ਤੇ ਅੱਛਾ ਹਰਵੇਲ ਭਾਈ, ਅੱਜ ਆਪਣੇ ਕੋਲ ਇਹ ਸਿੰਗਲ ਪੀਸ ਹੀ ਅੱਜ ਵਿਕਾਊ ਸੀ ਇਹ ਮੱਝ?
ਵਧੀਆ, ਚੜ੍ਹਦੀ ਕਲਾ ਜੀ। ਇੱਕ ਮੱਝ ਆ, ਇਹ ਸੂਈ ਆ ਬੂਰੀ, ਇੱਕ ਨਾਲ ਗੱਭਣ ਵੈੜ ਆ, ਉਹ ਵੀ ਦਿਖਾ ਦਾਂਗੇ ਆਪਾਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤੇ ਇੱਕ ਵਹਿੜ ਇੱਕ ਇਹ ਮੈਂ ਬੂਰੀ।
ਹਾਂਜੀ ਹਾਂਜੀ।
ਲਓ ਦੋਸਤੋ, ਦੋ ਪਸ਼ੂ ਆ, ਇੱਕ ਵਹਿੜ ਜਿਹੜੀ ਤੁਹਾਨੂੰ ਦਿਖਾਉਣੀ ਉਹ ਗੱਭਣ, ਤੇ ਇਹ ਜਿਹੜੀ ਮੱਝ ਹੈਗੀ ਦੋਸਤੋ ਸੂਈ ਸਵਾਈ ਆ। ਅੱਛਾ ਹਰਵੇਲ ਭਾਈ, ਆਜੋ ਕਰ ਲਈਏ ਨਾਲ ਦੀ ਨਾਲ ਸਟਾਰਟ। ਤੇ ਕੀ ਡਿਟੇਲ ਆ, ਸੂਆ ਕਿੰਨਵਾਂ
ਸੰਧੂ ਸਾਹਿਬ, ਦੂਜੇ ਸੂਏ ਇਹ ਮੱਝ ਸੂਈ ਆ।
ਆ?
ਸੂਈ ਨੂੰ ਅੱਜ ਸਮਾਂ ਕਰੀਬ 9-10 ਦਿਨ ਹੋ ਗਏ ਆ।
ਅੱਛਾ ਜੀ,
ਕਰੀਬ 10 ਤੋਂ ਬਾਹਰ ਹੀ ਇਹਦੇ ਥੱਲੇ ਦੁੱਧ ਹੋਊਗਾ।
ਹੂੰ
ਹਾਂ, 10 ਹੋ ਜੇ, 10:30 ਹੋ ਜੇ, 11 ਹੋ ਜੇ, ਜਿਹੜਾ ਇਹਦੇ ਵਿੱਚ ਜਿਹੜਾ ਦੁੱਧ ਹੈਗਾ।
ਹੂੰ ਹੂੰ ਠੀਕ ਆ ਜੀ।
ਤਾਂ ਬਾਕੀ ਹਜੇ ਵੀ ਦੁੱਧ ਤੇ ਜਿਹੜੀ ਹੈ ਚੱਲਣੀ ਸ਼ੁਰੂ ਹੋਈ ਹੈ।
ਅੱਛਾ, ਦਿਨ 10 ਹੀ ਹੋ ਗਏ ਸੂਈ ਨੂੰ।
ਹਾਂ, ਦਿਨ 10 ਹੋਏ।
ਲਓ ਦੋਸਤੋ, 10 ਕੁ ਦਿਨ ਅਜੇ ਸਮਾਂ ਹੋ ਗਿਆ ਸੂਈ ਨੂੰ।
ਬਾਕੀ ਚੰਗਾ ਬਾਡੀ ਸਟਰਕਚਰ ਆ, ਚੰਗਾ ਕੱਦ ਕਾਠ।
ਤੇ ਆਹ ਫੇਸ ਕੁਆਲਿਟੀ ਜੇ, ਬਾਕੀ ਦੂਜਾ ਸੂਆ ਵੀਰ ਨੇ ਦੱਸਿਆ।
ਬਾਕੀ
ਆਹ ਤੁਸੀਂ ਥਣ ਲੇਵੇ ਤੋਂ ਇੱਕ ਵਾਰੀ ਜ਼ਰੂਰ ਚੈੱਕ ਕਰ ਲਓ। 10 ਕਿਲੋ ਜਿਹੜਾ ਦੁੱਧ ਬਿਲਕੁਲ ਇਹਦੇ ਥੱਲੇ ਹਾਜ਼ਰ ਆ। ਸੋ ਇੱਕ ਟਾਈਮ ਜਿਹੜੀ ਦੋਸਤੋ ਹੁਣ ਮਾਰਨਿੰਗ ਆਪਾਂ ਚਵਾਈ ਤੁਹਾਨੂੰ ਨਾਲ ਦੀ ਨਾਲ ਹੀ ਕਰਕੇ ਦਿਖਾਵਾਂਗੇ। ਇੱਕ ਵਾਰੀ ਤੁਹਾਨੂੰ ਤੋੜ ਕੇ ਤਸੱਲੀ ਨਾਲ ਜ਼ਰੂਰ ਦਿਖਾਉਣੇ ਆ। ਮਗਰ ਕੱਟਾ ਮੇਲ ਕਾਫ।
ਗੁਰਪ੍ਰੀਤ ਕੱਟਾ ਵੀ ਲੈ, ਕੱਟਾ ਲੈ।
ਆਹ ਲਓ ਜੀ, ਠੀਕ ਆ। ਸੋ ਹਾਈਟ ਵੀ ਚੰਗੀ ਆ, ਹਾਈਟ ਚੰਗੀ ਆ, ਲੰਬਾਈ ਲੰਬੂਈ ਵਾਲੀ ਵੀ ਪਾਸਿਓਂ ਦੋਸਤੋ, ਲੰਬਾਈ ਵਾਲੇ ਪੱਖ ਤੋਂ ਵੀ ਚੰਗੀ ਆ।
ਲੰਬਾਈ ਬਹੁਤ ਵਧੀਆ ਸੰਧੂ ਸਾਹਿਬ, ਹਾਈਟ ਵੀ ਚੰਗੀ ਆ। ਬਾਕੀ ਸਰੀਰ ਪੱਖੋਂ ਪੂਰੀ ਨਿੱਗਰ ਆ।
ਆਹ ਲਓ, ਠੀਕ ਆ ਜੀ। ਸੋ ਫੇਸ ਕੁਆਲਿਟੀ ਮੂੰਹ ਮੱਥੇ ਦੀ ਵੀ ਚੰਗੀ, ਥਣ ਭਾਂਡਾ ਵੀ ਚੰਗਾ ਦੋਸਤੋ। ਬਾਕੀ ਆ ਤੁਹਾਡੇ ਸਾਹਮਣੇ ਆ, ਠੀਕ ਆ।
ਬੱਚਾ ਥੱਲੇ ਨਾਲ ਲੱਗੋ।
ਆਹ ਕੱਟਾ ਮਗਰ ਮੇਲ ਕਾਫ।
ਹਾਂਜੀ,
ਬਾਕੀ ਸੰਧੂ ਸਾਹਿਬ ਆਪਾਂ ਚਵਾਈ ਇਹਦੀ ਜਿਹੜੀ ਕਰਕੇ ਆਪਾਂ ਦਿਖਾ ਦਿੰਦੇ ਹਾਂ।
ਇੱਕ ਸਾਈਡ ਭੰਨਦੀ ਹਰਵੇਲ ਇੱਕ ਪਾਸੇ।
ਸੰਧੂ ਸਾਹਿਬ ਚਵਾਈ 'ਚ ਕੋਈ ਫਰਕ ਨਹੀਂ ਆ, ਬਾਕੀ ਉੱਪਰੋਂ ਬਰਾਬਰ ਆ, ਥੱਲੇ ਥਣ ਦੇ ਲੱਗੇ ਆ।
ਹਾਂ ਹਾਂ, ਅੱਛਾ ਅੱਛਾ।
ਹਾਂ,
ਲਓ ਦੋਸਤੋ, ਵੈਸੇ ਚਵਾਈ ਦੇ ਵਿੱਚ ਵੀਰਾਂ ਦਾ ਕੋਈ ਫਰਕ ਨਹੀਂਗਾ, ਬਾਕੀ ਆਪਾਂ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ ਚੋ ਕੇ ਤਸੱਲੀ ਕਰਵਾ ਦੇਣੀ ਤੁਹਾਡੀ।
ਉੱਪਰੋਂ ਸੰਧੂ ਸਾਹਿਬ ਜਿਹੜੀ ਛੱਤ ਆ ਬਿਲਕੁਲ ਬਰਾਬਰ ਆ।
ਅੱਛਾ, ਲਓ ਜੀ,
ਅੱਗੇ ਆਪਾਂ ਇਹਦੀ ਚਵਾਈ ਨਾਲ ਵੀ ਦਿਖਾਈ ਦਈਏ।
ਆ ਲਾ ਦਿਓ ਬੱਚਾ ਜੀ, ਛੱਡ ਦਈਏ। ਸੋ ਬੱਚਾ ਦੋਸਤੋ ਲਾ ਦਿੰਦੇ ਆ ਨਾਲ, ਬੱਚਾ ਛੱਡ ਦਿੰਦੇ ਆ ਥੱਲੇ, ਤੇ ਚਵਾਈ ਤੁਸੀਂ ਜ਼ਰੂਰ ਇੱਕ ਵਾਰੀ ਨਾਲ ਦੇਖ ਲਿਓ ਤਸੱਲੀ ਦੇ ਨਾਲ। ਆਹ ਕਰੋ ਚੈੱਕ। ਚਲੋ ਜੀ, ਆਹ ਲਓ,
ਆ ਸੰਧੂ ਸਾਹਿਬ ਆ ਗਾਰਡ।
ਲਓ ਜੀ।
ਮਾਰ ਦੋ ਬਾਲਟੀ, ਡੱਬਾ ਮਾਰ ਦਿਓ।
4,
4।
5, 6।
ਵੀ ਉਹ ਜਿਹੜਾ ਸਮਾਂ ਉੱਤੇ ਹੋ ਗਿਆ ਘੰਟਾ ਡੇਢ 2 ਘੰਟੇ।
ਹਾਂ ਬਸ ਸੰਧੂ ਸਾਹਿਬ ਉਹਦਾ ਕਰਕੇ। ਬਾਕੀ ਦੁੱਧ ਜਿਹੜਾ ਇਸ ਟਾਈਮ ਇਹਦੇ ਥੱਲੇ 11 ਦੇ ਲਗਭਗ, 10 ਤੋਂ ਬਾਹਰ ਹੋਊਗਾ।
ਹਾਂ, ਦਸੋਂ ਬਾਹਰ ਹੀ ਹੈ ਵੈਸੇ।
ਤੇ ਬਾਕੀ ਚਲੋ ਨਾਰਮਲ ਜੇ ਚੰਗੀ ਸੇਵਾ ਵੀ ਆਪਾਂ ਕਰ ਜੀਏ ਤਾਂ ਚਲੋ ਜ਼ਿਆਦਾ ਤਾਂ ਨਹੀਂ ਕਹਿੰਦੇ, 13 ਤੂਰਾਂ ਦੇ ਲਾਗੇ ਬੰਨੇ 14 ਵੀ ਚਵਾ ਸਕਦੀ।
ਹਾਂ ਹਾਂ ਹਾਂ, ਠੀਕ ਆ।
ਬਾਕੀ ਉੱਦਾਂ ਚਲੋ 12 ਵੀ ਚਵਾ ਜੇ ਬਹੁਤ ਵਧੀਆ।
ਬਹੁਤ ਜੀ ਬਹੁਤ ਆ, 11 ਕਿੱਲੋ ਵੀ ਇਸ ਮੈਂ ਨੂੰ ਬੜੀ ਧੰਨ ਧੰਨ ਕਰਾ ਦੇ ਕਰਮ ਵਾਲੀ।
ਹਾਂਜੀ
11 ਕਿੱਲੋ ਵੀ ਹੁਣ ਇਸੇ ਤਰ੍ਹਾਂ ਮੇਨਟੇਨ ਕੋਈ ਵੀ ਰੱਖ ਲੈ 11 ਕਿੱਲੋ ਤੇ।
ਹਾਂ ਬਿਲਕੁਲ ਜੀ, 11 ਕਿੱਲੋ ਮੇਨਟੇਨ ਰੱਖ ਲੈ ਬਹੁਤ।
ਹਾਂ, ਅੱਛਾ, ਹਰਵੇਲੇ ਦਾ ਮੁੱਲ ਕੀ ਰਹੂਗਾ ਲੈਣ ਦੇਣ?
ਮੁੱਲ ਸੰਧੂ ਸਾਹਿਬ ਇਹਦਾ 82,000 ਰੁਪਈਆ ਚੋਂ ਮਾਨਤਾਨ ਕਰਾ।
82 ਚੋਂ।
ਬਿਲਕੁਲ।
ਠੀਕ ਹੈ ਜੀ, ਆ ਦੁੱਧ ਚੁੱਕ ਲਓ। 82,000 ਦੇ ਵਿੱਚੋਂ ਦੋਸਤੋ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ। ਸੋ 82,000 ਦੇ ਵਿੱਚ ਇਹ ਤੁਹਾਨੂੰ ਜਿਹੜੀ ਮੈਂ ਮਿਲ ਜੂਗੀ ਦੋਸਤੋ। ਬੂਰੀ ਮੈਂ ਤੁਹਾਨੂੰ ਦਿਖਾਤੀ ਹੈ, ਮੱਝ ਬੂਰੀ ਦਿਖਾਤੀ ਹੈ, ਠੀਕ ਆ। ਇੱਕ ਆ ਵੈੜ ਤੁਹਾਨੂੰ ਅਗਲੀ ਦੋਸਤੋ ਦਿਖਾਉਣੀ ਹੈ, ਗੱਬਣ। ਹਰਵੇਲੇ ਸੂਆ ਕਿੰਨਵਾਂ ਸੂੰਦੀ ਅੱਗੇ?
ਇਹ ਤੀਜਾ ਸੂਆ ਸੂਗੀ, ਬਸ ਸੂ ਪੈਣਾ ਇਹਨੇ ਅੱਜ ਭਲਕ ਦੇ ਵਿੱਚ।
ਠੀਕ ਆ ਜੀ। ਲਓ ਦੋਸਤੋ, ਤੀਜਾ ਸੂਆ ਇਹ ਵੈੜ ਸੁੰਦੀ ਆ, ਤਿਆਰੀ ਤੇ ਆ ਆਲਮੋਸਟ, ਅੱਜ ਭਲਕ ਸੂਪ ਹੋਊਗੀ, ਠੀਕ ਆ। ਆਹ ਦੇਖੋ, ਆਹ ਲਓ ਜੀ, ਕਰੋ ਚੈੱਕ, ਠੀਕ ਹੈ ਜੀ।
ਬਹੁਤ ਵਧੀਆ ਸੰਧੂ ਸਾਹਿਬ, ਪੁੜੇ ਭੰਦੀ ਆਉਂਦੀ ਆ ਤੇ ਚੰਗੀ ਬਣ ਗਈ ਥੱਲੇ ਆਵੇ, ਤਿਆਰੀ ਤੇ ਹੀ ਆ ਬਿਲਕੁਲ ਜੀ।
ਹਾਂ ਵੀ ਤਿਆਰੀ ਤੇ ਹੀ ਅੱਜ ਭਲਕੀ ਹੈ। ਲਓ ਵੀ ਕਰੋ ਚੈੱਕ ਥਣ ਥੁਣ।
ਬਾਕੀ ਠੰਡੀ ਸੀਲ ਆ ਪੂਰੀ, ਜਿੱਦਾਂ ਮਰਜੀ।
ਲਓ ਜੀ,
ਠੀਕ ਹੈ ਜੀ, ਥਣ ਥੋਣੀ ਮੁੱਠੀ।
ਹਾਂ ਇਹਨੂੰ ਘੁਮਾ ਲਓ। ਹਾਂ ਰੋਕਿਓ ਜੀ ਬਾਈ ਹਰਵੇਲ। ਹਾਂ ਜੀ, ਮੋੜ ਦੋ, ਤੋਰ ਲਈਏ। ਲਓ ਦੋਸਤੋ, ਆਲਮੋਸਟ ਤਿਆਰੀ ਤੇ ਅੱਜ ਭਲਕ ਸੂਪ ਹੋਊਗੀ। ਤੀਜਾ ਸੂਆ ਇਸ ਵੈੜ ਨੇ ਸੂਣਾ, ਤੇ ਕੋਈ ਵੀਰ ਆਵੇ ਆਪਦੀ ਟਿੱਪ ਕੇ ਤੁਸੀਂ ਭਰਾ ਕੇ ਦੇਖ ਸਕਦੇ ਜੇ, ਤਸੱਲੀ ਕਰ ਸਕਦੇ ਜੇ, ਠੀਕ ਆ।
ਹੂੰ
ਸੋ ਹੈ ਤਿਆਰੀ ਤੇ ਆ ਪੂਰੀ। ਰੇਟ ਪੁੱਛ ਲੈਂਦੇ ਆ ਵੀਰ ਤੋਂ ਕਿੰਨੀ ਡਿਮਾਂਡ ਰਹੂਗੀ ਇਹਦੀ। ਜਿੰਨੀ ਵੀ ਆ ਦੋਸਤੋ ਬਣੀ ਥਣੀ ਕਰਮ ਵਾਲੀ ਚੰਗੀ ਹੈ, ਠੀਕ ਆ। ਤੇ ਆਹ ਦੇਖੋ, ਇਹਦਾ ਮੁੱਲ ਕੀ ਕਰਾਂਗੇ ਹਰਵੇਲ?
ਮੁੱਲ ਇਹਦਾ ਸੰਧੂ ਸਾਹਿਬ 29,000।
29।
ਹਾਂਜੀ, ਉਹ 'ਚ ਮਾਨਤਾਨ ਹੋ ਜੂ।
ਠੀਕ ਹੈ ਜੀ, 29 ਜੋ ਮਾਨਤਾਨ ਹੋ ਜਾਊਗਾ ਭਰਾਵੋ। ਇਹ ਦੋ ਪਸ਼ੂ ਤੁਹਾਨੂੰ ਅੱਜ ਦਿਖਾਉਣੇ ਸੀ ਆਪਾਂ, ਠੀਕ ਆ। ਤੇ ਹਰਵੇਲ ਬਾਈ ਬੋਲ ਦਈਏ ਨੰਬਰ ਆਪਣੇ।
99063 82025, 9906382025।
ਠੀਕ ਹੈ ਜੀ, ਠੀਕ ਆ। ਸੋ ਦੋਸਤੋ, ਇਹ ਦੋ ਐਨੀਮਲ ਸੀਗੇ, ਨੰਬਰ ਸਕਰੀਨ ਤੇ ਉੱਪਰ ਚੱਲਦੇ ਨੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਗੁਰਪ੍ਰੀਤ ਪਤਾ ਕੱਟਾ ਪਾਸ।